ਕਾਂਗਰਸ ਤੋਂ ਵੱਡਾ ਡਬਲ ਸਟੈਂਡਰਡ ਸ਼ਾਇਦ ਹੀ ਹਿੰਦੁਸਤਾਨ ਦੇ ਵਿੱਚ ਹੋਵੇ। ਕਾਂਗਰਸ ਦੀ ਜਿਹੜੀ ਸਿਆਸਤ ਹੈ, "ਮੂੰਹ ਮੇਂ ਰਾਮ ਰਾਮ, ਬਗਲ ਮੇਂ ਛੁਰੀ ਵਾਲੀ ਹੈ"। ਸਾਰੀ ਦੁਨੀਆ ਜਾਣਦੀ ਹੈ ਕਿ 1984 ਦੇ ਵਿੱਚ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਸਿੱਖ ਕਤਲੇਆਮ ਜੋ ਹੋਇਆ, ਜਿਨ੍ਹਾਂ ਦਾ ਨਾਮ ਉਸ ਕਤਲੇਆਮ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੂੰ ਦੋਸ਼ੀ ਮੰਨਿਆ ਜਾਂਦਾ ਹੈ, ਕਾਂਗਰਸ ਦੇ ਫੰਕਸ਼ਨਾਂ ਦੇ ਵਿੱਚ, ਕਾਂਗਰਸ ਦੇ ਪ੍ਰੋਗਰਾਮਾਂ ਦੇ ਵਿੱਚ ਅਕਸਰ ਉਹ ਮੰਚ ਤੇ ਨਜ਼ਰ ਆਉਂਦੇ ਆ ਔਰ ਇਹ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੇ ਬਰਾਬਰ ਆ। ਕਾਂਗਰਸ ਨੂੰ ਅੱਜ ਇਹ ਆਪਣੀ ਸਥਿਤੀ ਸਪਸ਼ਟ ਕਰਨੀ ਪਏਗੀ ਕਿ ਉਹ ਕਾਤਲਾਂ ਦੇ ਨਾਲ ਹੈ ਜਾਂ ਇਨਸਾਫ ਦੇ ਨਾਲ, ਕਿਉਂਕਿ ਕੋਈ ਵੀ ਇਨਸਾਫ ਪਸੰਦ ਇਨਸਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਕਿ ਇੱਕ ਬੰਨੇ ਤੇ ਕਾਂਗਰਸ ਇਨਸਾਫ ਦਾ ਦਮ ਭਰੇ ਔਰ ਦੂਸਰੇ ਬੰਨੇ ਕਾਤਲ ਜਿਹੜੀ ਹੈ ਉਹਦੀਆਂ ਸਟੇਜਾਂ ਸਾਂਝੀਆਂ ਕਰਨ। ਅੱਜ ਕਾਂਗਰਸ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਇਹਨਾਂ ਨੂੰ ਅੱਜ ਸਪਸ਼ਟ ਕਰਨਾ ਪਏਗਾ ਕਿ ਐਕਚੁਅਲੀ ਉਹਨਾਂ ਦਾ ਸਟੈਂਡ ਕੀ ਹੈ ਔਰ ਰਾਹੁਲ ਗਾਂਧੀ ਜੀ ਨੂੰ ਬਿਨਾਂ ਦੇਰੀ ਕੀਤਿਆਂ ਇਸ ਗੱਲ ਦੇ ਲਈ ਪੂਰੇ ਪੰਜਾਬ ਤੋਂ, ਸਮੂਹ ਸਿੱਖਾਂ ਤੋਂ ਜਿਹੜਾ ਹੈ ਉਹ ਮਾਫੀ ਮੰਗਣੀ ਚਾਹੀਦੀ ਹੈ। ਕਾਂਗਰਸ ਤੋਂ ਵੱਡਾ ਡਬਲ ਸਟੈਂਡਰਡ ਸ਼ਾਇਦ ਹੀ ਹਿੰਦੁਸਤਾਨ ਦੇ ਵਿੱਚ ਹੋਵੇ। ਕਾਂਗਰਸ ਦੀ ਜਿਹੜੀ ਸਿਆਸਤ ਹੈ, "ਮੂੰਹ ਮੇਂ ਰਾਮ ਰਾਮ, ਬਗਲ ਮੇਂ ਛੁਰੀ ਵਾਲੀ ਹੈ"। ਸਾਰੀ ਦੁਨੀਆ ਜਾਣਦੀ ਹੈ ਕਿ 1984 ਦੇ ਵਿੱਚ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਸਿੱਖ ਕਤਲੇਆਮ ਜੋ ਹੋਇਆ, ਜਿਨ੍ਹਾਂ ਦਾ ਨਾਮ ਉਸ ਕਤਲੇਆਮ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੂੰ ਦੋਸ਼ੀ ਮੰਨਿਆ ਜਾਂਦਾ ਹੈ, ਕਾਂਗਰਸ ਦੇ ਫੰਕਸ਼ਨਾਂ ਦੇ ਵਿੱਚ, ਕਾਂਗਰਸ ਦੇ ਪ੍ਰੋਗਰਾਮਾਂ ਦੇ ਵਿੱਚ ਅਕਸਰ ਉਹ ਮੰਚ ਤੇ ਨਜ਼ਰ ਆਉਂਦੇ ਆ ਔਰ ਇਹ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੇ ਬਰਾਬਰ ਆ। ਕਾਂਗਰਸ ਨੂੰ ਅੱਜ ਇਹ ਆਪਣੀ ਸਥਿਤੀ ਸਪਸ਼ਟ ਕਰਨੀ ਪਏਗੀ ਕਿ ਉਹ ਕਾਤਲਾਂ ਦੇ ਨਾਲ ਹੈ ਜਾਂ ਇਨਸਾਫ ਦੇ ਨਾਲ, ਕਿਉਂਕਿ ਕੋਈ ਵੀ ਇਨਸਾਫ ਪਸੰਦ ਇਨਸਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਕਿ ਇੱਕ ਬੰਨੇ ਤੇ ਕਾਂਗਰਸ ਇਨਸਾਫ ਦਾ ਦਮ ਭਰੇ ਔਰ ਦੂਸਰੇ ਬੰਨੇ ਕਾਤਲ ਜਿਹੜੀ ਹੈ ਉਹਦੀਆਂ ਸਟੇਜਾਂ ਸਾਂਝੀਆਂ ਕਰਨ। ਅੱਜ ਕਾਂਗਰਸ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਇਹਨਾਂ ਨੂੰ ਅੱਜ ਸਪਸ਼ਟ ਕਰਨਾ ਪਏਗਾ ਕਿ ਐਕਚੁਅਲੀ ਉਹਨਾਂ ਦਾ ਸਟੈਂਡ ਕੀ ਹੈ ਔਰ ਰਾਹੁਲ ਗਾਂਧੀ ਜੀ ਨੂੰ ਬਿਨਾਂ ਦੇਰੀ ਕੀਤਿਆਂ ਇਸ ਗੱਲ ਦੇ ਲਈ ਪੂਰੇ ਪੰਜਾਬ ਤੋਂ, ਸਮੂਹ ਸਿੱਖਾਂ ਤੋਂ ਜਿਹੜਾ ਹੈ ਉਹ ਮਾਫੀ ਮੰਗਣੀ ਚਾਹੀਦੀ ਹੈ। ਕਾਂਗਰਸ ਤੋਂ ਵੱਡਾ ਡਬਲ ਸਟੈਂਡਰਡ ਸ਼ਾਇਦ ਹੀ ਹਿੰਦੁਸਤਾਨ ਦੇ ਵਿੱਚ ਹੋਵੇ। ਕਾਂਗਰਸ ਦੀ ਜਿਹੜੀ ਸਿਆਸਤ ਹੈ, "ਮੂੰਹ ਮੇਂ ਰਾਮ ਰਾਮ, ਬਗਲ ਮੇਂ ਛੁਰੀ ਵਾਲੀ ਹੈ"। ਸਾਰੀ ਦੁਨੀਆ ਜਾਣਦੀ ਹੈ ਕਿ 1984 ਦੇ ਵਿੱਚ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਸਿੱਖ ਕਤਲੇਆਮ ਜੋ ਹੋਇਆ, ਜਿਨ੍ਹਾਂ ਦਾ ਨਾਮ ਉਸ ਕਤਲੇਆਮ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੂੰ ਦੋਸ਼ੀ ਮੰਨਿਆ ਜਾਂਦਾ ਹੈ, ਕਾਂਗਰਸ ਦੇ ਫੰਕਸ਼ਨਾਂ ਦੇ ਵਿੱਚ, ਕਾਂਗਰਸ ਦੇ ਪ੍ਰੋਗਰਾਮਾਂ ਦੇ ਵਿੱਚ ਅਕਸਰ ਉਹ ਮੰਚ ਤੇ ਨਜ਼ਰ ਆਉਂਦੇ ਆ ਔਰ ਇਹ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦੇ ਬਰਾਬਰ ਆ।
ਕਾਂਗਰਸ ਨੂੰ ਅੱਜ ਇਹ ਆਪਣੀ ਸਥਿਤੀ ਸਪਸ਼ਟ ਕਰਨੀ ਪਏਗੀ ਕਿ ਉਹ ਕਾਤਲਾਂ ਦੇ ਨਾਲ ਹੈ ਜਾਂ ਇਨਸਾਫ ਦੇ ਨਾਲ, ਕਿਉਂਕਿ ਕੋਈ ਵੀ ਇਨਸਾਫ ਪਸੰਦ ਇਨਸਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਕਿ ਇੱਕ ਬੰਨੇ ਤੇ ਕਾਂਗਰਸ ਇਨਸਾਫ ਦਾ ਦਮ ਭਰੇ ਔਰ ਦੂਸਰੇ ਬੰਨੇ ਕਾਤਲ ਜਿਹੜੀ ਹੈ ਉਹਦੀਆਂ ਸਟੇਜਾਂ ਸਾਂਝੀਆਂ ਕਰਨ। ਅੱਜ ਕਾਂਗਰਸ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਇਹਨਾਂ ਨੂੰ ਅੱਜ ਸਪਸ਼ਟ ਕਰਨਾ ਪਏਗਾ ਕਿ ਐਕਚੁਅਲੀ ਉਹਨਾਂ ਦਾ ਸਟੈਂਡ ਕੀ ਹੈ ਔਰ ਰਾਹੁਲ ਗਾਂਧੀ ਜੀ ਨੂੰ ਬਿਨਾਂ ਦੇਰੀ ਕੀਤਿਆਂ ਇਸ ਗੱਲ ਦੇ ਲਈ ਪੂਰੇ ਪੰਜਾਬ ਤੋਂ, ਸਮੂਹ ਸਿੱਖਾਂ ਤੋਂ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ।